ਸਰ, ਜਦੋਂ ਕੱਲ੍ਹ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਹੁਣ ਫੋਨ 'ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਿਹਾ ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ। 15 ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਭਾਗਾਂ ਵਾਲਾ ਹੈ ਜਾਂ ਜੋਬ ਇਹਦੇ ਲਈ ਭਾਗਾਂ ਵਾਲੀ ਹੈ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank sir, ਸਤਿ ਸ਼੍ਰੀ ਅਕਾਲ ਜੀ। ਸਰ, ਮੈਂ ਗੁਰਦੀਪ ਕੌਰ, ਖਰੜ, ਡਿਸਟ੍ਰਿਕਟ ਮੋਹਾਲੀ ਤੋਂ ਹਾਂ ਸਰ। ਸਰ, ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਨੂੰ ਲੈਬ ਟੈਕਨੀਸ਼ੀਅਨ ਗ੍ਰੇਡ 2 ਦੀ ਜੋਬ ਲਈ, ਰੈਗੂਲਰ ਜੋਬ ਲਈ ਮੈਂ ਅਪਾਇੰਟਮੈਂਟ ਲੈਟਰ ਮਿਲ ਰਿਹਾ ਸਰ। ਸਰ, ਜਦੋਂ ਕੱਲ੍ਹ ਮੈਨੂੰ ਫੋਨ ਆਇਆ ਤੇ ਮਤਲਬ ਮੈਂ ਆਪਣੀ ਫੈਮਿਲੀ ਨੂੰ ਦੱਸਿਆ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਫੋਨ ਆਉਣ 'ਤੇ, ਮਤਲਬ ਪਹਿਲਾਂ ਲਿਸਟਾਂ ਪੈਂਦੀਆਂ ਸੀ ਤੇ ਹੁਣ ਫੋਨ 'ਤੇ ਹੀ ਸਭ ਨੂੰ ਬੁਲਾ ਕੇ ਅਪਾਇੰਟਮੈਂਟ ਲੈਟਰ ਦਿੱਤੇ ਜਾ ਰਹੇ ਆ ਤੇ ਉਹਨਾਂ ਨੂੰ ਯਕੀਨ ਨਹੀਂ ਹੋਇਆ ਤੇ ਉਹ ਮਤਲਬ ਬਹੁਤ ਜ਼ਿਆਦਾ ਖੁਸ਼ ਹੋਏ। ਤੇ ਸਰ, 15 ਦਿਨ ਪਹਿਲਾਂ ਹੀ ਮੇਰੇ ਘਰ ਦੇ ਵਿੱਚ ਛੋਟੇ ਬੱਚੇ ਨੇ ਜਨਮ ਲਿਆ ਤੇ ਸ਼ਾਇਦ ਇਹ ਬੱਚਾ ਮੇਰੇ ਲਈ ਭਾਗਾਂ ਵਾਲਾ ਹੈ ਜਾਂ ਜੋਬ ਇਹਦੇ ਲਈ ਭਾਗਾਂ ਵਾਲੀ ਹੈ, ਇਹ ਪਤਾ ਨਹੀਂ ਸਰ। ਤੇ ਮਤਲਬ ਮੈਂ ਸਰ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਰੈਗੂਲਰ ਜੋਬ ਦੇ ਰਹੇ ਹੋ ਤੇ ਸਭ ਮਤਲਬ ਲੋਕਾਂ ਦੀ ਭਲਾਈ ਲਈ ਬਹੁਤ ਕੰਮ ਕਰ ਰਹੇ ਹੋ। ਤੇ ਸਰ, ਤੁਸੀਂ ਜੋ
ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਜਾਂ ਕੋਈ ਪੈਸੇ ਪੂਸੇ ਦੀ?
ਨਹੀਂ ਸਰ, ਨਹੀਂ, ਬਿਲਕੁਲ ਨਹੀਂ ਸਰ, ਮੈਰਿਟ ਦੇ ਹਿਸਾਬ ਨਾਲ ਹੀ ਰੱਖਿਆ ਗਿਆ ਸਰ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਸਰ।
ਅੱਛਾ।
ਤੇ ਮਤਲਬ ਮੈਂ ਬਹੁਤ ਖੁਸ਼ ਹਾਂ ਸਰ ਕਿ ਤੁਸੀਂ ਮੈਨੂੰ ਲੋਕਾਂ ਦੀ ਭਲਾਈ ਕਰਨ ਦਾ ਮੌਕਾ ਦਿੱਤਾ ਹੈ ਤੇ ਮੈਂ ਬਿਲਕੁਲ ਆਪਣੀ ਇਮਾਨਦਾਰੀ ਨਾਲ ਤੇ ਤਨਦੇਹੀ ਨਾਲ ਆਪਣੀ ਇਹ ਡਿਊਟੀ ਨਿਭਾਵਾਂਗੀ।
ਬੇਬੀ ਦਾ ਕੀ ਨਾਂ ਹੈ?
ਸਰ, ਹਰਵੀਰ ਸਿੰਘ।
ਹਰਵੀਰ।
ਹਾਂਜੀ।
ਚਲੋ, ਭਾਗਾਂ ਵਾਲਾ ਹੋਵੇ, ਤੰਦਰੁਸਤ ਰਵੇ ਔਰ ਮਾਂ ਬਾਪ ਦਾ ਤੇ ਆਪਣੀ ਸਟੇਟ ਦਾ, ਦੇਸ਼ ਦਾ ਨਾਮ ਰੌਸ਼ਨ ਕਰੇ।
Thank you sir, thank you so much.
ਹਾਂਜੀ, ਅਗਲੇ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਹਰਦੀਪ ਸਿੰਘ ਹੈ। ਮੈਂ ਪਿੰਡ ਦੋਹੇ ਵਾਲੇ ਤੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਦਾ ਰਹਿਣ ਵਾਲਾ ਹਾਂ। ਤੇ ਸਰ, ਕੱਲ੍ਹ ਮੇਰੇ ਨਾਲ ਇੱਕ ਕੋਇਨਸੀਡੈਂਸ ਹੋਇਆ ਕਿ ਕੱਲ੍ਹ ਮੈਨੂੰ ਕਾਲ ਆਈ ਤੇ ਜੋ ਕਾਲ ਆਈ ਤੇ ਮੈਂ ਹੈਲਥ ਡਿਪਾਰਟਮੈਂਟ ਵੱਲੋਂ, ਜਿਹੜਾ ਦੱਸਿਆ ਗਿਆ ਕਿ ਕਾਕਾ ਹਰਦੀਪ ਸਿੰਘ ਜੀ, ਤੁਹਾਡੀ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ 2 ਵਿੱਚ ਨਿਯੁਕਤੀ ਹੋਈ ਹੈ, ਤੁਸੀਂ ਕੱਲ੍ਹ ਨੂੰ ਜਾ ਕੇ ਆਪਣਾ ਨਿਯੁਕਤੀ ਪੱਤਰ ਲੈ ਲੈਣਾ। ਸਰ, ਮੈਂ ਇੱਕ ਵਾਰੀ ਹੈਰਾਨ ਹੋਇਆ, ਪਰ ਫਿਰ ਮੈਨੂੰ ਇਹ ਲੱਗਿਆ ਕੋਈ ਮੇਰੇ ਨਾਲ ਮਜ਼ਾਕ ਤਾਂ ਨਹੀਂ ਕਰ ਰਿਹਾ। ਮੈਂ ਦੁਬਾਰਾ ਫਿਰ ਪੁੱਛਿਆ ਕਿ ਸਰ, ਮੈਨੂੰ ਪਲੀਜ਼ ਵਿਸ਼ਵਾਸ ਨਹੀਂ ਹੋ ਰਿਹਾ, ਕਿ ਤੁਸੀਂ ਇੱਕ ਵਾਰੀ ਫਿਰ ਦੁਬਾਰਾ ਦੱਸੋ। ਉਹਨਾਂ ਨੇ ਸਰ ਮੈਨੂੰ ਦੁਬਾਰਾ ਦੱਸਿਆ ਕਿ ਤੁਹਾਡੀ ਸਿਲੈਕਸ਼ਨ ਹੋਈ ਹੈ ਤੇ ਤੁਸੀਂ ਨਿਯੁਕਤੀ ਪੱਤਰ ਲੈ ਕੇ ਆਉਣਾ। ਤੇ ਸਰ, ਜਦੋਂ ਮੇਰੇ ਪਰਿਵਾਰ ਨੂੰ ਪਤਾ ਲੱਗਿਆ, ਸਾਰਾ ਪਰਿਵਾਰ ਵੀ ਬਹੁਤ ਹੈਰਾਨ ਹੋਇਆ ਤੇ ਬਹੁਤ ਖੁਸ਼ੀ ਹੋਈ ਸਾਰਿਆਂ ਨੂੰ।
ਤੇ ਸਰ, ਸਾਨੂੰ ਯਕੀਨ ਨਹੀਂ ਸੀਗਾ ਕਿ ਫੋਨ ਦੇ ਉੱਪਰ ਵੀ ਇੱਦਾਂ ਨੌਕਰੀਆਂ ਮਿਲ ਸਕਦੀਆਂ ਨੇ। ਸਰ, ਇਹ ਸਿਰਫ ਸਾਡੀ ਸਰਕਾਰ ਦੇ ਵਿੱਚ ਹੀ ਸੰਭਵ ਹੋਇਆ ਜੀ। ਅਸੀਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਤਨ ਮਨ ਨਾਲ ਜੋ ਸਾਡੀ ਸੇਵਾਵਾਂ ਹਨ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰਾ ਕੰਮ ਕਰਾਂਗੇ।
ਪਰਿਵਾਰ 'ਚ ਕੌਣ ਕੌਣ ਹੈ ਪਰਿਵਾਰ 'ਚ?
ਮੇਰੀ ਵਾਈਫ ਹੈ ਜੀ, ਮੇਰੀ ਗੁੜੀਆ ਹੈ ਤੇ ਮੇਰੀ ਮਾਤਾ ਜੀ।
ਅੱਛਾ, ਚਲੋ ਵਧੀਆ, ਤੁਹਾਨੂੰ ਨੌਕਰੀ ਮਿਲੀ ਹੈ ਔਰ ਬਿਨਾਂ ਕਿਸੇ ਸਿਫਾਰਿਸ਼ ਜਾਂ ਕਿਸੇ ਰਿਸ਼ਵਤ ਤੋਂ ਮਿਲੀ ਹੈ।
ਹਾਂਜੀ।
ਤੇ
ਬਿਲਕੁਲ ਸਰ, ਸਾਡਾ ਕੋਈ ਵੀ ਸਿਫਾਰਸ਼ ਵਗੈਰਾ ਨਹੀਂ ਹੈ ਤੇ ਨਾ ਹੀ ਕਿਤੇ ਕੋਈ ਪੈਸਾ ਵਗੈਰਾ ਨਾ ਹੀ।
ਜੇ ਸਿਫਾਰਿਸ਼ ਹੁੰਦੀ ਫਿਰ ਤਾਂ ਫੋਨ ਆਉਂਦਾ ਨਹੀਂ ਸੀ,
ਨਹੀਂ ਸਰ। ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਸਰ।
ਫਿਰ ਤਾਂ ਸਿੱਧੇ ਹੀ ਲਿਆਉਂਦੇ ਤੈਨੂੰ ਇੱਥੇ।
ਹਾਂਜੀ ਹਾਂਜੀ ਨਹੀਂ ਸਰ, ਬਹੁਤ thank you sir, thank you.
ਬਹੁਤ ਬਹੁਤ ਵਧਾਈਆਂ।
Okay sir.
ਬਹੁਤ ਧੰਨਵਾਦ ਜੀ।
ਕੋਈ ਹੋਰ ਬੋਲਣਾ ਚਾਹੁੰਦਾ? ਆਪ ਆ ਇੱਥੇ ਨਾਲ ਹੀ। ਹਾਂਜੀ
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।
ਸਰ, ਮੈਂ ਪਿਛਲੇ 10 ਸਾਲਾਂ ਤੋਂ ਮਤਲਬ ਕੰਮ ਕਰ ਰਹੀ ਹਾਂ ਆਪਣਾ ਮਹਿਕਮੇ ਵਿੱਚ, NHM ਦੇ ਵਿੱਚ, ਬਟ ਮੈਨੂੰ ਅੱਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ। ਬਟ ਆਫਟਰ 10 ਈਅਰ ਮੈਨੂੰ ਇਹ ਜੌਬ ਮਿਲੀ ਹੈ। ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ। ਮਤਲਬ ਮੈਂ, ਮੇਰੀ ਫੈਮਿਲੀ ਇੰਨੀ ਖੁਸ਼ ਹੈ, ਮੇਰਾ ਬੇਟਾ ਛੋਟਾ ਜਿਹਾ, ਔਰ ਮਤਲਬ ਅਸੀਂ ਆਪਣਾ ਮਤਲਬ ਐਕਸਪਲੇਨ ਹੀ ਨਹੀਂ ਕਰ ਸਕਦੇ ਕਿ ਸਾਨੂੰ ਮਤਲਬ ਆਫਟਰ 10 ਈਅਰ, ਜਦ ਕਿ ਹੋਪ ਖੋ ਚੁੱਕੇ ਸੀ ਸਾਰੇ, ਬਟ ਸਾਨੂੰ ਇਹ ਜੌਬ ਮਿਲ ਰਹੀ ਹੈ।
ਹੂੰ ਹੂੰ ਹੂੰ
ਔਰ thank you so much sir, ਇਹ ਸਾਰਾ ਤੁਹਾਡੇ ਕਰਕੇ ਹੋਇਆ sir.
ਨਹੀਂ, ਤੁਹਾਡੀ ਆਪਣੀ ਮਿਹਨਤ, ਤੁਹਾਡੀ ਆਪਣੀ ਮਿਹਨਤ ਹੈ, ਤੁਹਾਡਾ ਆਪਣਾ ਜਨੂੰਨ ਹੈ ਔਰ ਹਜੇ ਉਮੀਦ ਛੱਡਣੀ ਨਹੀਂ, ਪੜ੍ਹਾਈ ਨਾਲ ਨਾਲ ਨਹੀਂ, ਅਗਲੀ ਪੋਸਟ ਵਾਸਤੇ ਪੜ੍ਹਾਈ ਨਾਲ ਨਾਲ ਫਿਰ ਜਾਰੀ ਰੱਖ ਲਿਓ।
Thank you sir, thank you, thank you sir, thank you so much. ਨਹੀਂ ਸਰ, ਐਕਚੁਅਲੀ ਮੈਂ ਛੱਡ ਚੁੱਕੀ ਸੀ, ਮੈਨੂੰ ਨਹੀਂ ਸੀ ਕਿ ਹੋਪ ਨਹੀਂ ਸੀ। ਹਾਂਜੀ।
ਇਹ ਮੈਂ ਹੁਣ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ। ਇਹਨੂੰ ਤੁਸੀਂ ਇੱਕ ਜ਼ਰੀਆ ਬਣਾ ਕੇ ਅਗਲੇ ਪੇਪਰ ਦੇ ਦਿਓ, ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ, ਉਹਦੇ 'ਚ ਮੈਰਿਟ 'ਚ ਆ ਜਾਓਗੇ। ਮੇਰੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਵੀ ਮੈਂ ਜਾਣਦਾ, ਜਦੋਂ ਮੈਂ ਨਿਯੁਕਤੀ ਪੱਤਰ ਦੇਣ ਆਉਂਦਾ ਸੀਗਾ, ਐਸੇ ਹਾਲ 'ਚ ਬਹੁਤ ਵਾਰੀ ਆਇਆ ਕਿ ਇਹ ਮੇਰੀ ਸਾਡੀ ਤੀਜੀ ਜੌਬ ਹੈ ਜੀ 2 ਸਾਲਾਂ 'ਚ, ਇਹ ਸਾਡੀ ਚੌਥੀ ਜੌਬ ਹੈ ਜੀ, ਕਿਉਂਕਿ ਪਹਿਲਾਂ ਕਲਰਕ ਲੱਗ ਗਏ, ਫਿਰ ਪਟਵਾਰੀ ਦਾ ਐਗਜ਼ਾਮ ਦੇ ਦਿੱਤਾ, ਫਿਰ DSP ਦਾ ਦੇ ਦਿੱਤਾ, ਕੋਈ ਇੰਸਪੈਕਟਰ ਦਾ ਦੇ ਦਿੱਤਾ। ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲ੍ਹੀ ਰਹਿੰਦੀ ਹੈ, ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ।
Yes sir, yes sir.
ਸੋ ਐਜੂਕੇਸ਼ਨ, ਹਾਂ, ਇੰਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆ ਜਾਓ, ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਵੱਡੀਆਂ ਵੱਡੀਆਂ ਕੁਰਸੀਆਂ, ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ।
Sir, thank you so much.
Okay.